ਅਗਰ ਲੰਗਰ ਦੀ ਦਾਲ ਵਿੱਚ ਕੁਝ ਸਵਾਦ ਆਉਂਦਾ ਹੈ, ਅਗਰ ਲੰਗਰ ਦੇ ਪ੍ਰਸ਼ਾਦ ਵਿੱਚ ਕੋਈ ਰਸ ਹੁੰਦਾ ਹੈ, ਤਾਂ ਭਾਵਨਾ ਨਾਲ ਬਣਾਇਆ ਗਿਆ, ਸ਼ਰਧਾ ਨਾਲ ਬਣਾਇਆ ਗਿਆ। ਔਰ ਮੈਂ ਦੋ ਸ਼ਬਦ ਹੋਰ ਵੀ ਕਹਿ ਦੇਣਾ ਹੁੰਦਾ, ਜੋ ਭਾਵਨਾ ਨਾਲ ਬਣਾਇਆ ਹੀ ਨਹੀਂ ਗਿਆ, ਸ਼ਰਧਾ ਨਾਲ ਬਣਾਇਆ ਹੀ ਨਹੀਂ ਗਿਆ, ਉਹ ਘਰ ਦੀ ਰੋਟੀ ਹੋ ਸਕਦੀ ਹੈ, ਗੁਰੂ ਕਾ ਲੰਗਰ ਨਹੀਂ ਹੈ। ਉਹ ਤੇ ਸ਼ਰਧਾ ਨਾਲ ਬਣਾਇਆ, ਭਾਵਨਾ ਨਾਲ ਬਣਾਇਆ। ਅਗਰ ਭਾਵਨਾ ਨਾਲ, ਸ਼ਰਧਾ ਨਾਲ ਘਰ ਦੀ ਰੋਟੀ ਵੀ ਬਣਾਈ ਹੈ, ਯਕੀਨ ਜਾਣੋ ਉਹ ਵੀ ਗੁਰੂ ਕਾ ਲੰਗਰ ਹੋ ਜਾਏਗਾ, ਉਹਦਾ ਸਵਾਦ ਵੀ ਕੁਝ ਹੋਰ ਹੋਵੇਗਾ। ਪਾਠ ਕਰਦਿਆਂ, ਵਾਹਿਗੁਰੂ ਜਪਦਿਆਂ ਘਰ ਦੀ ਰੋਟੀ ਬਣਾਈਏ, ਗੁਰੂ ਕਾ ਲੰਗਰ ਹੋ ਜਾਏਗਾ। ਗੱਪਾਂ ਮਾਰਦਿਆਂ ਗੁਰੂ ਕਾ ਲੰਗਰ ਬਣਾਇਆ ਹੈ ਤੇ ਘਰ ਦੀ ਰੋਟੀ ਹੋ ਜਾਏਗੀ। ਅਗਰ ਕਿਸੇ ਗੁਰਦੁਆਰੇ ਦਾ ਲੰਗਰ ਬੇਸਵਾਦੀ ਹੋਵੇ ਨਾ, ਗੁਸਤਾਖੀ ਮਾਫ, ਮੈਨੂੰ ਕਹਿਣ ਦੇਣਾ, ਸਮਝ ਲੈਣਾ ਭਾਵਨਾ ਨਾਲ ਨਹੀਂ ਬਣਾਇਆ, ਸ਼ਰਧਾ ਨਾਲ ਨਹੀਂ ਬਣਾਇਆ ਗਿਆ। ਭਾਵਨਾ ਦਾ ਉਹ ਸਵਾਦ ਹੈ, ਸ਼ਰਧਾ ਦਾ ਉਹ ਸਵਾਦ ਹੈ, ਸਾਰੀ ਦੁਨੀਆ 'ਚ ਐਸਾ ਆਖਿਆ ਜਾਂਦਾ ਹੈ, ਲੱਖ ਯਤਨ ਕਰਦੇ ਆ ਘਰ ਦੇ 'ਚ ਉਹ ਦਾਲ ਨਹੀਂ ਬਣਦੀ ਜੋ ਗੁਰੂ ਕੇ ਲੰਗਰ ਦੀ ਦਾਲ। ਉਹ ਭਾਵਨਾ ਦਾ ਰਸ, ਉਹ ਸ਼ਰਧਾ ਦਾ ਰਸ। ਕਬੀਰ ਭੋਜਨ ਨੂੰ ਗੁਰੂ ਦੀ ਬਰਾਬਰੀ ਤੇ ਰੱਖਦੇ ਨੇ, ਪ੍ਰਭੂ ਦੀ ਬਰਾਬਰੀ ਤੇ ਰੱਖਦੇ ਨੇ। ਧੰਨ ਗੋਪਾਲ, ਧੰਨ ਗੁਰੂਦੇਵ, ਧੰਨ ਅਨਾਥ, ਭੂਖੇ ਕਵਲ ਟੇਕੇ, ਧੰਨ ਓਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਜਿਸ ਨੇ ਐਸਾ ਜਾਣਿਆ ਹੈ, ਪ੍ਰਭੂ ਦੀ ਪ੍ਰਾਪਤੀ ਉਸ ਨੂੰ ਹੋਵੇਗੀ। ਫਿਰ ਅੱਗੇ ਇੱਕ ਹੋਰ ਗੱਲ ਵੀ ਕਰਦੇ ਨੇ, ਅੰਨ ਛੋੜ ਕਰੇ ਪਾਖੰਡ, ਨਾ ਸੁਹਾਗਣ ਨਾ ਓਰਨ। ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਅੰਨ ਦਾ ਤਿਆਗ ਗੋਪਾਲ ਦਾ ਤਿਆਗ ਹੈ, ਭੋਜਨ ਦਾ ਤਿਆਗ ਪਰਮਾਤਮਾ ਦਾ ਤਿਆਗ ਹੈ। ਕਿਉਂ? ਭੋਜਨ ਨਹੀਂ ਦਿਓਗੇ ਤਨ ਨੂੰ, ਤਨ ਭੁੱਖਾ ਹੈ, ਤੇ ਭੁੱਖੇ ਤਨ ਤੋਂ ਭਜਨ ਦੇ ਮਾਰਗ ਤੇ ਤੋਰਨਾ ਮਨ ਨੂੰ ਔਖਾ ਹੋ ਜਾਏਗਾ। ਮਨ ਕਹੇ ਵਾਹਿਗੁਰੂ ਵਾਹਿਗੁਰੂ ਜਪ, ਤਨ ਕਹੇ ਨਹੀਂ ਜਪਣਾ, 2 ਦਿਨ ਦੇ ਭੁੱਖੇ ਆ ਕਿਤੋਂ ਜਪੀਏ। ਅਗਰ ਮਨ ਨੇ ਆਖਿਆ ਵੀ ਗੁਟਕਾ ਲੈ ਪਾਠ ਕਰ, ਤਨ ਨੇ ਕਹਿਣਾ ਪਹਿਲੇ ਰੋਟੀ, ਪਹਿਲੇ ਭੋਜਨ।
ਕਬੀਰ ਨੇ ਸਾਫ਼ ਕਹਿ ਦਿੱਤਾ, ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੇ ਹੀ ਲੀਜੇ। ਦੋ ਸਿਰ ਮੰਗੋ ਚੂਨਾ, ਪਾਏ ਘਿਓ ਸੰਗ ਲੂਨਾ, ਔਰ ਸਿਰ ਮੰਗੋ ਦਾਲੇ, ਮੁਖੋ ਦੋਨੋਂ ਵਕਤ ਜਿਵਾਲੇ। ਖਾਟ ਮੰਗੋ ਚੌਪਾਈ, ਸਿਰਹਾਨਾ ਔਰ ਤੁਲਾਈ, ਉਪਰ ਕੋ ਮੰਗੋ ਖੀਦਾ, ਤੇਰੀ ਭਗਤ ਕਰੇ ਜਨ ਥੀਦਾ। ਆਪ ਦੇ ਗਿਆਤ ਲਈ ਅਰਜ਼ ਕਰਾਂ, ਕਬੀਰ ਕਹਿੰਦੇ ਨੇ ਮੈਂ ਨਾਹੀ ਕੀਤਾ ਲੱਭੋ, ਮੈਂ ਲੋਭ ਨਹੀਂ ਕੀਤਾ। ਐਨੀ ਵੱਡੀ ਲਿਸਟ ਰੱਖ ਦਿੱਤੀ ਹੈ ਪਰਮਾਤਮਾ ਦੇ ਅੱਗੋਂ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ। ਕਹਿੰਦੇ ਠੀਕ ਹੈ, ਚਾਹੀਦਾ, ਤਨ ਮੰਗਦਾ। ਮੈਂ ਕੋਈ ਤਿਆਗੀ ਥੋੜ੍ਹੀ ਹਾਂ, ਤਿਆਗ ਹੋ ਨਹੀਂ ਸਕਦਾ, ਤਿਆਗ ਪਖੰਡ ਹੈ। ਅੰਨ ਛੋੜ ਕਰੇ ਪਾਖੰਡ, ਪਖੰਡ ਇਹ ਤੇ ਪਖੰਡ ਹੈ। ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੇ ਐਨਸ ਕਹਿਰੇ, ਤਨ ਦੀ ਲੋੜ ਹੈ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ, ਫੱਬਦਾ ਮੈਨੂੰ ਤੇਰਾ ਨਾਮ, ਪਰ ਇਹ ਤਾਂ ਫੱਬਦਾ ਜੇ ਪੇਟ ਦੇ ਚ ਰੋਟੀਆਂ ਹੋਣ। ਭੂਖੇ ਭਗਤ ਨਾ ਕੀਜੈ, ਨਹੀਂ ਹੁੰਦਾ, ਭੁੱਖਿਆਂ ਭਜਨ ਨਹੀਂ ਹੁੰਦਾ। ਤਨ ਭੋਜਨ ਹੈ, ਭੋਜਨ ਤੋਂ ਬਣਿਆ। ਮਾਂ ਬਾਪ ਨੇ ਭੋਜਨ ਛਕਿਆ, ਖੂਨ ਤੇ ਬਿੰਦ ਬਣਿਆ, ਰਕਤ ਬਿੰਦ ਕਰ ਨਿਮਿਆ। ਅਗਨ ਉਦਰ ਮਝਾਰ, ਪਾਣੀ ਮੈਲਾ ਮਾਟੀ ਗੋਰੀ, ਤਿਸ ਮਾਟੀ ਕੀ ਪੁੱਤਰੀ ਜੋਰੀ। ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ, ਦਸ ਮਾਸ ਮਾਤਾ ਉਦਰ ਰਾਖਿਆ, ਬੌਰ ਲਾਗੀ ਮਾਇਆ। ਬੜਾ ਖੁਲਾਸਾ ਹੈ ਗੁਰੂ ਗ੍ਰੰਥ ਸਾਹਿਬ। ਇਹ ਤਨ ਕੀ ਹੈ ਬਿੰਦ, ਇਹ ਤਨ ਕੀ ਹੈ ਖੂਨ, ਖੂਨ ਕੀ ਹੈ ਭੋਜਨ, ਬਿੰਦ ਕੀ ਹੈ ਭੋਜਨ। ਤਨ ਭੋਜਨ ਹੈ, ਤੇ ਜਦ ਤਨ ਬਣਿਆ ਹੀ ਭੋਜਨ ਤੋਂ ਹੈ, ਤਾਂ ਜੀਵ ਦਾ ਵੀ ਭੋਜਨ ਦੇ ਆਸਰੇ ਤੇ। ਇਹਨੂੰ ਭੋਜਨ ਚਾਹੀਦਾ, ਭੋਜਨ ਤੋਂ ਬਿਨਾਂ ਨਹੀਂ ਜੋ ਹੈ ਜੀਵੇਗਾ। ਹੁਣ ਦੂਸਰਾ ਨੁਕਤਾ ਬੜੇ ਧਿਆਨ ਨਾਲ ਸੁਣ ਲੈਣਾ। ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ, ਮਨੁੱਖ ਭੁੱਖ ਦਾ ਤਿਆਗੀ ਨਹੀਂ ਹੋ ਸਕਦਾ। ਜਨਮ ਅਗਰ ਲੰਗਰ ਦੀ ਦਾਲ ਵਿੱਚ ਕੋਈ ਸਵਾਦ ਆਉਂਦਾ ਹੈ, ਅਗਰ ਲੰਗਰ ਦੇ ਪ੍ਰਸ਼ਾਦ ਵਿੱਚ ਕੋਈ ਰਸ ਆਉਂਦਾ ਹੈ, ਤਾਂ ਭਾਵਨਾ ਨਾਲ ਬਣਾਇਆ ਗਿਆ, ਸ਼ਰਧਾ ਨਾਲ ਬਣਾਇਆ ਗਿਆ। ਔਰ ਮੈਂ ਦੋ ਸ਼ਬਦ ਹੋਰ ਵੀ ਕਹਿ ਦੇਣਾ ਹੁੰਦਾ, ਜੋ ਭਾਵਨਾ ਨਾਲ ਬਣਾਇਆ ਹੀ ਨਹੀਂ ਗਿਆ, ਸ਼ਰਧਾ ਨਾਲ ਬਣਾਇਆ ਹੀ ਨਹੀਂ ਗਿਆ, ਉਹ ਘਰ ਦੀ ਰੋਟੀ ਹੋ ਸਕਦੀ ਹੈ, ਗੁਰੂ ਕਾ ਲੰਗਰ ਨਹੀਂ ਹੈ। ਉਹ ਤੇ ਸ਼ਰਧਾ ਨਾਲ ਬਣਾਇਆ, ਭਾਵਨਾ ਨਾਲ ਬਣਾਇਆ।
ਅਗਰ ਭਾਵਨਾ ਨਾਲ, ਸ਼ਰਧਾ ਨਾਲ ਘਰ ਦੀ ਰੋਟੀ ਵੀ ਬਣਾਈਏ, ਯਕੀਨ ਜਾਣੋ ਉਹ ਵੀ ਗੁਰੂ ਕਾ ਲੰਗਰ ਹੋ ਜਾਏਗਾ, ਉਹਦਾ ਸਵਾਦ ਵੀ ਕੁਝ ਹੋਰ ਹੋਵੇਗਾ। ਪਾਠ ਕਰਦਿਆਂ, ਵਾਹਿਗੁਰੂ ਜਪਦਿਆਂ ਘਰ ਦੀ ਰੋਟੀ ਬਣਾਈਏ, ਗੁਰੂ ਕਾ ਲੰਗਰ ਹੋ ਜਾਏਗਾ। ਗੱਪਾਂ ਮਾਰਦਿਆਂ ਗੁਰੂ ਕਾ ਲੰਗਰ ਬਣਾਇਆ ਹੈ ਤੇ ਘਰ ਦੀ ਰੋਟੀ ਹੋ ਜਾਏਗੀ। ਅਗਰ ਕਿਸੇ ਗੁਰਦੁਆਰੇ ਦਾ ਲੰਗਰ ਬੇਸਵਾਦੀ ਹੋਵੇ ਨਾ, ਗੁਸਤਾਖੀ ਮਾਫ, ਮੈਨੂੰ ਕਹਿਣ ਦੇਣਾ, ਸਮਝ ਲੈਣਾ ਭਾਵਨਾ ਨਾਲ ਨਹੀਂ ਬਣਾਇਆ, ਸ਼ਰਧਾ ਨਾਲ ਨਹੀਂ ਬਣਾਇਆ। ਭਾਵਨਾ ਦਾ ਉਹ ਸਵਾਦ ਹੈ, ਸ਼ਰਧਾ ਦਾ ਉਹ ਸਵਾਦ ਹੈ, ਸਾਰੀ ਦੁਨੀਆ 'ਚ ਐਸਾ ਆਖਿਆ ਜਾਂਦਾ ਹੈ, ਲੱਖ ਯਤਨ ਕਰਦੇ ਆ ਘਰ ਦੇ 'ਚ ਉਹ ਦਾਲ ਨਹੀਂ ਬਣਦੀ ਜੋ ਗੁਰੂ ਕੇ ਲੰਗਰ ਦੀ ਦਾਲ। ਉਹ ਭਾਵਨਾ ਦਾ ਰਸ, ਉਹ ਸ਼ਰਧਾ ਦਾ ਰਸ। ਕਬੀਰ ਭੋਜਨ ਨੂੰ ਗੁਰੂ ਦੀ ਬਰਾਬਰੀ ਤੇ ਰੱਖਦੇ ਨੇ, ਪ੍ਰਭੂ ਦੀ ਬਰਾਬਰੀ ਤੇ ਰੱਖਦੇ ਨੇ। ਧੰਨ ਗੋਪਾਲ, ਧੰਨ ਗੁਰੂਦੇਵ, ਧੰਨ ਅਨਾਥ, ਭੂਖੇ ਕਵਲ ਟੇਕੇ, ਧੰਨ ਓਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਜਿਸ ਨੇ ਐਸਾ ਜਾਣਿਆ ਹੈ, ਪ੍ਰਭੂ ਦੀ ਪ੍ਰਾਪਤੀ ਉਸ ਨੂੰ ਹੋਵੇਗੀ। ਫਿਰ ਅੱਗੇ ਇੱਕ ਹੋਰ ਗੱਲ ਵੀ ਕਰਦੇ ਨੇ, ਅੰਨ ਛੋੜ ਕਰੇ ਪਾਖੰਡ, ਨਾ ਸੁਹਾਗਣ ਨਾ ਔਰਨ। ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਅੰਨ ਦਾ ਤਿਆਗ ਗੋਪਾਲ ਦਾ ਤਿਆਗ ਹੈ, ਭੋਜਨ ਦਾ ਤਿਆਗ ਪਰਮਾਤਮਾ ਦਾ ਤਿਆਗ ਹੈ। ਕਿਉਂ? ਭੋਜਨ ਨਹੀਂ ਦੇਵੋਗੇ ਤਨ ਨੂੰ, ਤਨ ਭੁੱਖਾ ਹੈ, ਤੇ ਭੁੱਖੇ ਤਨ ਤੋਂ ਭਜਨ ਦੇ ਮਾਰਗ ਤੇ ਤੋਰਨਾ ਮਨ ਨੂੰ ਔਖਾ ਹੋ ਜਾਏਗਾ। ਮਨ ਕਹੇ ਵਾਹਿਗੁਰੂ ਵਾਹਿਗੁਰੂ ਜਪ, ਤਨ ਕਹੇ ਨਹੀਂ ਜਪਣਾ, 2 ਦਿਨ ਦੇ ਭੁੱਖੇ ਆ ਕਿਤੋਂ ਜਪੀਏ। ਅਗਰ ਮਨ ਨੇ ਆਖਿਆ ਵੀ ਗੁਟਕਾ ਲੈ ਪਾਠ ਕਰ, ਤਨ ਨੇ ਕਹਿਣਾ ਪਹਿਲੇ ਰੋਟੀ, ਪਹਿਲੇ ਭੋਜਨ। ਕਬੀਰ ਨੇ ਸਾਫ਼ ਕਹਿ ਦਿੱਤਾ, ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੇ ਹੀ ਲੀਜੇ। ਦੋ ਸਿਰ ਮੰਗੋ ਚੂਨਾ, ਪਾਏ ਘਿਓ ਸੰਗ ਲੂਣਾ, ਔਰ ਸਿਰ ਮੰਗੋ ਦਾਲੇ, ਮੁਕੋ ਦੋਨੋਂ ਵਕਤ ਜਿਵਾਲੇ। ਖਾਟ ਮੰਗੋ ਚੌਪਾਈ, ਸਿਰਹਾਨਾ ਔਰ ਤੁਲਾਈ, ਉਪਰ ਕੋ ਮੰਗੋ ਖੀਦਾ, ਤੇਰੀ ਭਗਤ ਕਰੇ ਜਨ ਥੀਦਾ। ਆਪ ਦੇ ਗਿਆਤ ਲਈ ਅਰਜ਼ ਕਰਾਂ, ਕਬੀਰ ਕਹਿੰਦੇ ਨੇ ਮੈਂ ਨਾਹੀ ਕੀਤਾ ਲੱਭੋ, ਮੈਂ ਲੋਭ ਨਹੀਂ ਕੀਤਾ। ਇੰਨੀ ਵੱਡੀ ਲਿਸਟ ਰੱਖ ਦਿੱਤੀ ਹੈ ਪਰਮਾਤਮਾ ਦੇ ਅੱਗੋਂ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ। ਕਹਿੰਦੇ ਠੀਕ ਹੈ, ਚਾਹੀਦਾ, ਤਨ ਮੰਗਦਾ।
ਮੈਂ ਕੋਈ ਤਿਆਗੀ ਥੋੜ੍ਹੀ ਹਾਂ, ਤਿਆਗ ਹੋ ਨਹੀਂ ਸਕਦਾ, ਤਿਆਗ ਪਖੰਡ ਹੈ। ਅੰਨ ਛੋੜ ਕਰੇ ਪਾਖੰਡ, ਪਖੰਡ ਇਹ ਤੇ ਪਖੰਡ। ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੇ ਅਹਿਨਸ ਕਹਿਰੇ, ਤਨ ਦੀ ਲੋੜ ਹੈ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਫੱਬਦਾ ਮੈਨੂੰ ਤੇਰਾ ਨਾਮ, ਪਰ ਇਹ ਤਾਂ ਫੱਬਦਾ ਜੇ ਪੇਟ ਦੇ ਚ ਰੋਟੀਆਂ ਹੋਣ। ਭੂਖੇ ਭਗਤ ਨਾ ਕੀਜੈ, ਨਹੀਂ ਹੁੰਦਾ, ਭੁੱਖਿਆਂ ਭਜਨ ਨਹੀਂ ਹੁੰਦਾ। ਤਨ ਭੋਜਨ ਹੈ, ਭੋਜਨ ਤੋਂ ਬਣਿਆ। ਮਾਂ ਬਾਪ ਨੇ ਭੋਜਨ ਛਕਿਆ, ਖੂਨ ਤੇ ਬਿੰਦ ਬਣਿਆ, ਰਖਤ ਬਿੰਦ ਕਰ ਨਿਮਿਆ। ਅਗਨ ਉਦਰ ਮਝਾਰ, ਪਾਣੀ ਮੈਲਾ ਮਾਟੀ ਗੋਰੀ, ਤਿਸ ਮਾਟੀ ਕੀ ਪੁੱਤਰੀ ਜੋਰੀ। ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ, 10 ਮਾਸ ਮਾਤਾ ਉਦਰ ਰਾਖਿਆ, ਬੌਰ ਲਾਗੀ ਮਾਇਆ। ਬੜਾ ਖੁਲਾਸਾ ਹੈ ਗੁਰੂ ਗ੍ਰੰਥ ਸਾਹਿਬ। ਇਹ ਤਨ ਕੀ ਹੈ ਬਿੰਦ, ਇਹ ਤਨ ਕੀ ਹੈ ਖੂਨ, ਖੂਨ ਕੀ ਹੈ ਭੋਜਨ, ਬਿੰਦ ਕੀ ਹੈ ਭੋਜਨ। ਤਨ ਭੋਜਨ ਹੈ, ਤੇ ਜਦ ਤਨ ਬਣਿਆ ਹੀ ਭੋਜਨ ਤੋਂ ਹੈ, ਤਾਂ ਜੀਵ ਦਾ ਵੀ ਭੋਜਨ ਦੇ ਆਸਰੇ। ਇਹਨੂੰ ਭੋਜਨ ਚਾਹੀਦਾ, ਭੋਜਨ ਤੋਂ ਬਿਨਾਂ ਨਹੀਂ ਜੋ ਹੈ ਜੀਵੇਗਾ। ਹੁਣ ਦੂਸਰਾ ਨੁਕਤਾ ਬੜੇ ਧਿਆਨ ਨਾਲ ਸੁਣ ਲੈਣਾ। ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ, ਮਨੁੱਖ ਭੁੱਖ ਦਾ ਤਿਆਗੀ ਨਹੀਂ ਹੋ ਸਕਦਾ।